ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। Machhal trolley Ambala, royal blue paint ਵਿੱਚ ਚੌਦਾਂ ਸੱਤ ਸਾਈਜ਼ ਹੈ ਇਹਦਾ ਟਰਾਲੇ ਦਾ। ਨਵੇਂ ਟਰਾਲੇ ਤਿਆਰ ਕੀਤੇ ਬਾਈ। ਬਾਕੀ ਤੁਸੀਂ ਹੋਰ ਵੀ ਜੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ, ਕੋਈ ਵੀ ਸਾਈਜ਼, ਫੋਨ ਤੇ ਜਾਣਕਾਰੀ ਲੈ ਸਕਦੇ ਹੋ। ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ ਨੰਬਰ ਆਪਣਾ ਸਕਰੀਨ ਤੇ ਸ਼ੋ ਹੋ ਰਿਹਾ। ਇਹਨੂੰ ਟਰਾਲੇ ਨੂੰ ਦਸ ਇੰਚੀ ਚਾਸੀ ਆ, ਡਬਲ ਜੈਕ ਨੇ ਥੱਲੇ ਵੀਹ ਵੀਹ ਟਨ ਵਾਲੇ, ਦਸ ਇੰਚੀ ਚਾਸੀ ਆ। ਮੱਛੀ ਹੁੱਕ ਦੇ ਵਿੱਚ ਮੱਛੀ ਦੀ ਲੰਬਾਈ ਚੈੱਕ ਕਰ ਸਕਦੇ ਹੋ ਤੁਸੀਂ। ਚੈਨਰ ਦੀ ਚੈਨਰ ਦੇ ਨਾਲ ਕਵਰ ਕੀਤਾ ਹੋਇਆ ਜੈਕ ਵਾਲਾ ਪੈਂਪ, ਤਿੰਨ ਇੰਚੀ ਚੌਰਸ ਕੁੰਡਾ ਦਿੱਤਾ ਹੋਇਆ ਅੱਗੇ, ਫੈਂਸੀ ਪੌੜੀ ਆ ਅੱਗੇ ਬਾਈ। ਸਵਾ ਦੋ ਫੁੱਟ ਇਹਦੀ ਬਾਡੀ ਆ ਤੇ ਢਾਈ ਫੁੱਟ ਦਾ ਵਿੱਡ ਆ। ਟਰਾਲੇ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਟਰਾਲੇ ਨੂੰ ਸਟਿੱਕਰ ਲੱਗੇ ਹੋਏ ਨੇ, ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ। ਰੱਸਾ ਕਸਣ ਲਈ ਰੀਲਾਂ ਦਿੱਤੀਆਂ ਹੋਈਆਂ ਨੇ। ਟਰਾਲਾ ਰੋਡ ਦੇ ਉੱਤੇ ਬਿਲਕੁਲ ਨਹੀਂ ਬਾਈ ਖੜਕੂਗਾ। ਦੋਨੋਂ ਸਾਈਡ ਜੈਕ ਵਾਲੇ ਲੋਕ ਦਿੱਤੇ ਹੋਏ ਨੇ। I S I ਦਾ ਮਾਲ ਮਿਲੂਗਾ ਤੁਹਾਨੂੰ ਸਾਰਾ। ਬਾਕੀ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਰਾਇਲ ਬਲੂ ਕਲਰ ਵਿੱਚ ਆ ਬਾਈ ਟਰਾਲਾ। ਸਵਾ ਦੋ ਫੁੱਟ ਇਹਦੀ ਬਾਡੀ ਆ ਤੇ ਢਾਈ ਫੁੱਟ ਦਾ ਵਿੱਡ ਆ। ਬਾਡੀ ਦੇ ਉੱਪਰ ਗੋਲ ਪੈਂਪ ਲੱਗਿਆ ਹੋਇਆ। ਚਾਰ ਚਾਰ ਚੈਨਰਾਂ ਦੀਆਂ ਦੋ ਅੱਗੇ ਤੇ ਦੋ ਪਿੱਛੇ ਸਪੋਰਟਾਂ ਮਿਲਣਗੀ ਤੁਹਾਨੂੰ। ਟਾਕੀ ਦਿੱਤੀ ਹੋਈ ਆ ਫੈਂਸੀ, ਮੈਟ ਵਾਲਾ ਸਟਿੱਕਰ ਲੱਗਿਆ ਹੋਇਆ। ਟੂਲ ਬਾਕਸ ਦਾ ਸਾਈਜ਼ ਚੈੱਕ ਕਰ ਸਕਦੇ ਹੋ ਬਾਈ। ਇੱਥੇ ਪਿੰਨ ਪੈ ਜੂਗੀ ਬਾਈ, ਲੰਚ ਪਿੰਨ। ਬਾਰ-ਬਾਰ ਨਟ ਖੋਲਣ ਭੇੜ ਭੇੜਨ ਦੀ ਦਿੱਕਤ ਨਹੀਂ ਹੈ ਬਾਈ ਬਿਲਕੁਲ ਵੀ। ਪੰਜਾਹ ਪੰਜ ਦੀ ਐਂਗਲ ਆ, ਦੋ ਸੌ ਦੀ ਟਰਾਲੇ ਨੂੰ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ। ਸਰੀਆ ਦੇਖੋ ਬਾਈ, ਸਪੋਰਟ ਕਿੰਨਾ ਮੋਟਾ ਸਰੀਆ ਲਗਾਇਆ ਹੋਇਆ ਬਾਈ, ਛੇ ਇੰਚੀ ਛੇ ਸੂਤ ਦਾ। ਡਬਲ ਜੈਕ ਨੇ, ਦੋ ਸਾਲ ਦੀ ਗਰੰਟੀ ਹੈ ਜੈਕ ਦੀ। ਪੱਚੀ ਤੀਹ ਪੈਸੇ ਟਾਇਰ ਨੇ। ਦਸ ਨਟੀ ਹੱਬ ਆ ਟਰੱਕਾਂ ਵਾਲੀ ਤੇ ਵੀਲ ਕੱਪ ਲੱਗੇ ਹੋਏ ਨੇ। ਤੁਸੀਂ ਖੋਲਣਾ ਜੇ ਖੋਲ ਵੀ ਸਕਦੇ ਹੋ। ਆਹ ਡੀ ਪਲੇਟ ਆ, ਡੀ ਪਲੇਟ ਵੀ ਖੋਲ ਸਕਦੇ ਹੋ। ਆਹ ਕਲੱਚ ਲੋਕ ਦਿੱਤਾ ਹੋਇਆ ਡਾਲੇ ਵਾਲਾ, ਇਹਦੇ ਵਿੱਚ ਡਾਲਾ ਫਸ ਜੂਗਾ ਬਾਈ, ਬਿਲਕੁਲ ਨਹੀਂ ਹਿੱਲੂਗਾ। ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਸਾਰੇ ਟਰਾਲੇ ਨੂੰ। ਵਿੱਡ ਵੀ ਸੀਐਨਸੀ ਕਟਿੰਗ ਆ, ਚੈੱਕ ਕਰ ਸਕਦੇ ਹੋ। ਤੇ ਗੋਲ ਐਕਸਲ ਆ ਬਾਈ, ਪੰਜ ਇੰਚੀ ਤੋਂ ਵੀ ਬਾਹਰ। ਸ਼ਕਤੀ ਕਿਸਾਨ ਕਿੰਗ ਕੰਪਨੀ ਦਾ ਗੋਲ ਐਕਸਲ ਆ, ਰੇਲ ਵਾਲਾ ਬਾਈ, ਡਬਲ ਟਾਇਰ ਨੇ।
ਚਾਰ ਇੰਚੀ ਚੈਨਲ ਨੇ, ਚਾਰ ਇੰਚੀ ਚੈਨਲ ਨੇ ਥੱਲੇ ਟਰਾਲੇ ਨੂੰ। ਪੰਦਰਾਂ ਚੌਦਾਂ ਪੰਦਰਾਂ ਬੱਤੇ ਨੇ ਦੇ, ਚੌਦਾਂ ਪੰਦਰਾਂ ਹੀ ਚੈਨਲ ਨੇ। ਫਰਸ਼ ਦੀ ਮਟਾਈ ਚੈੱਕ ਕਰ ਸਕਦੇ ਹੋ, ਛੇ ਐਮ ਐਮ ਦਾ ਜਹਾਜ਼ੀ ਫਰਸ਼ ਆ। ਢਾਈ ਲੱਖ ਦਾ ਲੈ ਲਿਆ ਟਰਾਲਾ, ਕੋਕਾ ਤੈਥੋਂ ਸਰਿਆ ਹੀ ਨਹੀਂ। ਛੇ ਇੰਚੀ ਚਾਸੀ ਦੀ ਸਪੋਰਟ ਬਣਾ ਕੇ ਹੁੱਕ ਲਾਈ ਹੋਈ ਆ ਪਿੱਛੇ। ਸਾਈਡ ਵਾਲੀ ਚੱਦਰ ਦਸ ਗੇਜ ਲੱਗੀ ਹੋਈ ਆ pure। M T A Machhal trolley Ambala. ਇਸ ਸਾਈਡ ਤੋਂ ਵੀ ਲੁੱਕ ਚੈੱਕ ਕਰ ਸਕਦੇ ਹੋ ਬਾਈ ਟਰਾਲੇ ਦੀ। ਸਾਈਡ ਦੇ ਵਿੱਚ ਵੀ ਪੌੜੀ ਦਿੱਤੀ ਹੋਈ ਆ। ਸੱਤ ਸਪੋਰਟਾਂ ਨੇ ਬਿੱਡ ਨੂੰ। Deluxe Model ਗ੍ਰੀਨ ਤੇ ਯੈਲੋ ਕਲਰ ਵਿੱਚ ਰਾਜਸਥਾਨ ਦੇ ਬਾਈ ਨੇ ਤਿਆਰ ਕਰਵਾਇਆ ਟਰਾਲਾ ਇਹ। ਜੌਨ ਡੀਅਰ ਕਲਰ, ਬਾਰਾਂ ਸਾਢੇ ਛੇ ਦਾ ਸਾਈਜ਼ ਆ, ਦੋ ਫੁੱਟ ਬਾਡੀ ਆ ਤੇ ਢਾਈ ਫੁੱਟ ਦਾ ਬਿੱਡ ਆ। ਪੱਤੀਆਂ ਵਾਲਾ ਮੋਟੀ ਪੱਤੀ ਦਾ ਹੈਵੀ ਬਿੱਡ ਆ ਜੀ। ਅੱਠ ਇੰਚੀ ਚਾਸੀ ਦਿੱਤੀ ਹੋਈ ਆ, ਅੱਗੇ ਖਿੱਚ ਲੈ ਬੈਰੀਆ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ। ਰੱਸਾ ਕੱਸਣ ਲਈ ਰੀਲਾਂ ਨੇ ਅੱਗੇ। ਤਾਕੀ ਵੀ ਫੈਂਸੀ ਦਿੱਤੀ ਹੋਈ ਆ, ਸਟਿੱਕਰ ਲੱਗਿਆ ਹੋਇਆ ਤੇ ਥੱਲੇ ਟੂਲ ਬਾਕਸ ਆ। ਪੱਚੀ ਟਨ ਵਾਲਾ ਜੈਕ ਆ, ਜੈਕ ਦੀ ਦੋ ਸਾਲ ਦੀ ਗਾਰੰਟੀ ਆ। ਤਿੰਨ ਇੰਚੀ ਚੈਨਲ ਨੇ ਥੱਲੇ ਤਿੰਨ ਡੇਢ ਦੇ ਤੇ ਪੰਤਾਲੀ ਪੰਜ ਦੀ ਐਂਗਲ ਆ। ਡਬਲ ਟਾਇਰ ਆ, ਅੱਠ ਨਟੀ ਹੱਬ ਆ, ਚਾਰ ਇੰਚੀ ਐਕਸਲ ਆ ਥੱਲੇ, ਡਬਲ ਟਾਇਰ ਨੇ। ਡਾਲਾ ਬਾਈ ਨੇ ਦੂਜਾ ਕਰਵਾਇਆ। ਉੱਪਰ ਥੱਲੇ ਜੇ ਬੀਚ ਵਿੱਚ ਰੋਕਣਾ ਤਾਂ ਆਪਾਂ ਨੇ ਦੋਨੋਂ ਸਾਈਡ ਪੱਤੀਆਂ ਦਿੱਤੀਆਂ ਹੋਈਆਂ ਨੇ, ਰੋਕ ਵੀ ਸਕਦੇ। ਜੇ ਬੀਚ ਦੇ ਵਿੱਚ ਰੋਕਣਾ, ਬੀਚ ਦੇ ਵਿੱਚ ਵੀ ਰੋਕ ਸਕਦੇ ਹੋ ਡਾਲੇ ਨੂੰ। ਆਹ ਟਮਾਟਰੀ ਕਲਰ ਵਿੱਚ ਆ ਵੀ ਬਾਰਾਂ ਸਾਢੇ ਛੇ ਆ, ਇਹਦਾ ਪ੍ਰਾਈਜ਼ ਆ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ। ਅਠਾਰਾਂ ਕੁਇੰਟਲ weight ਆ ਟਰਾਲੇ ਵਿੱਚ। ਆ ਤੇਰਾਂ ਸੱਤ ਆ ਚੋਕਲੇਟ ਕਲਰ ਵਿੱਚ, ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਪ੍ਰਾਈਜ਼ ਆ। ਬਾਕੀ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਆਹ ਟਰਾਲਾ ਬਾਰਾਂ ਸਾਢੇ ਛੇ ਆ ਜੀ, ਰੋਇਲ ਬਲੂ ਤੇ ਵਾਈਟ ਕਲਰ ਵਿੱਚ। ਪੇਂਟ ਦੀ ਸਾਈਨਿੰਗ ਚੈੱਕ ਕਰ ਸਕਦੇ ਹੋ। ਦੋ ਫੁੱਟ ਬਾਡੀ ਆ, ਢਾਈ ਫੁੱਟ ਦਾ ਬਿੱਡ ਆ। ਲੱਖ ਦੌਲਤਾਂ ਕਮਾ ਲਾ, ਬਾਪੂ ਜਿਹਾ ਹੀਰਾ ਨਹੀਂ ਲੱਭਣਾ। ਸਾਈਡ ਦੇ ਵਿੱਚ ਤਾਕੀ ਦਿੱਤੀ ਹੋਈ ਆ, ਥੱਲੇ ਟੂਲ ਬਾਕਸ ਆ। ਟੂਲ ਬਾਕਸ ਦੇਖੋ ਕਿੰਨਾ ਵਧੀਆ ਪੇਂਟ ਕੀਤਾ ਹੋਇਆ ਪਿਆਰਿਆ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ। ਬਣਾਵਟ ਚੈੱਕ ਕਰ ਸਕਦੇ ਹੋ। ਲੇਜ਼ਰ ਕਟਿੰਗ ਵਾਲਾ ਬਿੱਡ ਆ। ਇੱਕ ਹੁੰਦਾ ਸਿੰਪਲ ਬਿੱਡ, ਆ ਲੇਜ਼ਰ ਕਟਿੰਗ ਬਿੱਡ ਦੀ ਪਛਾਣ ਆ ਬਾਈ। ਲੇਜ਼ਰ ਕਟਿੰਗ ਦਾ ਬਿੱਡ ਆ, ਦੋ ਫੁੱਟ ਬਾਡੀ ਆ। ਅੱਗੇ ਪੌੜੀ ਦਿੱਤੀ ਹੋਈ ਆ, ਪੰਜ ਫੁੱਟ ਲੰਬਾਈ ਆ ਮੱਛੀ ਦੀ।
ਇਹਦਾ weight ਅਠਾਰਾਂ ਕੁਇੰਟਲ, ਪ੍ਰਾਈਸ ਹੈ ਇਹਦਾ ਡੇਢ ਲੱਖ ਰੁਪਏ। ਬਾਕੀ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਪੰਤਾਲੀ ਪੰਜ ਦੀ ਐਂਗਲ ਆ, ਤਿੰਨ ਡੇਢ ਦੇ ਬੱਤੇ ਨੇ ਥੱਲੇ, ਤਿੰਨ ਡੇਢ ਦੇ ਬੱਤੇ ਨੇ ਤੇ ਪੱਚੀ ਟਨ ਵਾਲਾ ਪਾਵਰ ਜੈਕ ਆ। ਹਿੰਦੁਸਤਾਨ ਕੰਪਨੀ ਦਾ ਜੈਕ ਆ, ਤਿੰਨ ਸਾਲ ਦੀ ਗਾਰੰਟੀ ਹੈ ਜੈਕ ਦੀ। I S I ਦੀ ਮੋਹਰ ਮਿਲੂਗੀ। ਸਾਰੇ ਲੋਹੇ ਦੇ ਉੱਤੇ ਹੈਵੀ ਸਰੀਏ ਦਿੱਤੇ ਹੋਏ ਨੇ ਸਾਈਡ ਦੇ ਵਿੱਚ, ਚਾਰ ਚਾਰ ਸਪੋਰਟਾਂ ਨੇ ਐਂਗਲ ਦੀ। ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਟਰਾਲੇ ਨੂੰ। ਰੱਸਾ ਕਸਣ ਵਾਲੇ ਵੀ ਗਰਾਰੀ ਲੋਕ ਗਰਾਰੀ ਵਾਲੇ ਰੀਲਾਂ ਨੇ ਕਵਰ ਕੀਤੀ ਹੋਈ ਆ। ਜੈਕ ਵਾਲਾ ਪੈਂਪ ਪੈਂਪ ਲਗਾ ਕੇ ਕਵਰ ਕੀਤਾ ਹੋਇਆ ਸਾਰੀ ਤਰ੍ਹਾਂ ਤੋਂ। ਚਾਰ ਸਪੋਰਟਾਂ ਨੇ ਸਾਈਡ ਦੇ ਵਿੱਚ, ਚਾਰ ਇੰਚੀ ਚੈਨਰ ਦੀ ਆ ਡੀ ਪਲੇਟ ਦਿੱਤੀ ਹੋਈ ਆ, ਤੁਸੀਂ ਖੋਲ ਵੀ ਸਕਦੇ ਹੋ ਇਹਨੂੰ। ਅੱਠ ਨਟੀ ਹੱਬ ਆ, ਵੀਲ ਕੱਪ ਲਵਾਣੇ ਹੋਏ ਜੇ ਲਾ ਦਾਂਗੇ ਬਾਈ। ਡਾਲਾ ਇਹਦਾ ਦੋ ਫਾੜ ਆ, ਸਪੋਰਟਾਂ ਦਾ ਚਾਰ ਇੰਚੀ ਦਾ। ਬਨਾਵਟ ਚੈੱਕ ਕਰ ਸਕਦੇ ਹੋ ਟਰਾਲੇ ਦੀ। ਗਰਾਰੀ ਲੋਕ ਵਾਲਾ ਡਾਲਾ, ਹੈਵੀ ਹੁੱਕ ਦਿੱਤੀ ਹੋਈ ਆ ਪਿੱਛੇ। ਬਲੋ ਹੋਰਨ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਟਰਾਲੇ ਵਿੱਚ ਅਠਾਰਾਂ ਕੁਇੰਟਲ weight ਹੈ ਇਹਦੇ ਵਿੱਚ। ਇਹਨੂੰ ਤੁਸੀਂ ਜ਼ਿਮੀਂਦਾਰੀ ਕੰਮ ਵਿੱਚ ਵੀ ਚਲਾ ਸਕਦੇ ਹੋ ਤੇ ਤੂੜੀ ਵਿੱਚ ਵੀ। ਡੇਢ ਲੱਖ ਰੁਪਏ ਦਾ ਦੇ ਦਾਂਗੇ। ਬਾਕੀ ਤੁਸੀਂ ਹੋਰ ਵੀ ਜੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ ਆ, ਤੇਰਾਂ ਸੱਤ ਦੋ ਲੱਖ ਪੱਚੀ ਹਜ਼ਾਰ ਦਾ ਆ, ਚੌਦਾਂ ਸੱਤ ਆ ਰੇਲ ਦੇ ਐਕਸਲ ਵਿੱਚ। ਇਹਦੇ ਵਿੱਚ weight ਆ ਉਨੱਤੀ ਕੁਇੰਟਲ, ਸਾਢੇ ਪੰਜ ਇੰਚੀ ਐਕਸਲ ਆ ਰੇਲ ਦਾ। ਇਹਦਾ ਪ੍ਰਾਈਸ ਆ ਢਾਈ ਲੱਖ ਰੁਪਏ। ਬਾਕੀ ਤੁਸੀਂ ਹੋਰ ਵੀ ਜੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ, ਆਲ ਸਾਈਜ਼ ਕਿਸੇ ਵੀ ਤਰ੍ਹਾਂ ਦਾ, Machhal Trolley Ambala, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਸਹੀ ਰੇਟ ਵਿੱਚ ਟਰਾਲਾ ਬਣਾ ਕੇ ਦੇਵਾਂਗੇ ਫੈਂਸੀ, ਜਿਸ ਤਰ੍ਹਾਂ ਦਾ ਵੀ ਤੁਸੀਂ ਕਹੋਗੇ, ਜੋ ਵੀ ਮਟੀਰੀਅਲ ਕਹੋਗੇ ਉਹੀ ਮਟੀਰੀਅਲ ਲਾ ਦਾਂਗੇ ਬਾਈ। ਧੰਨਵਾਦ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਲਈ, ਨਵੇਂ ਨਵੇਂ ਟਰਾਲੇ ਦੇਖਣ ਲਈ। ਧੰਨਵਾਦ ਜੀ।